ਪਰ ਜੇ ਤੁਸੀਂ ਖਰਚਾ ਨਹੀਂ ਭਰ ਸਕਦੇ, ਬੇਟੀਆਂ ਵਾਸਤੇ ਬਹੁਤ ਮੁਸ਼ਕਲ।
ਬੇਟਿਆਂ ਦਾ ਸਫ਼ਰ ਹੁੰਦਾ ਬੱਸਾਂ ਤੋਂ ਸਕੂਲ ਤੱਕ, ਸਕੂਲ ਤੋਂ ਘਰੇ ਤੱਕ। ਜਿਹਦੇ ਕੋਲ ਵਧੀਆ ਕਾਰੋਬਾਰ ਇੰਡੀਆ ਦੇ ਵਿੱਚ ਹੈਗਾ, ਉਹ ਇੰਡੀਆ ਦੇ ਵਿੱਚ ਹੀ ਕੰਮ ਕਰੇ।
ਪਲੱਸ 2 ਕਰਕੇ ਬੱਚੇ ਜ਼ਿਆਦਾ ਛੋਟੇ ਛੋਟੇ, ਨੌਲੇਜ ਨਹੀਂ ਹੈ।
ਨੌਲੇਜ ਨਹੀਂ ਹੈਗੀ।
ਪਲੱਸ 2।
ਜੀ ਜਿਹੜੇ ਪੁਰਾਣੇ ਆਏ ਉਹ ਤਾਂ ਟਿਕੇ ਹੋਏ ਆ।
ਹਾਂਜੀ।
ਜਿਹੜੇ ਨਵੇਂ ਆਏ ਉਹਨਾਂ ਨੂੰ ਬਹੁਤ ਮੁਸ਼ਕਲ ਆ ਰਹੀ ਹੈ।
ਫਰਕ ਕੀ ਲੱਗਿਆ ਜੀ ਤੁਹਾਨੂੰ ਇੱਥੇ? ਇੱਕ ਮਹੀਨਾ ਤੁਸੀਂ canada ਵਿੱਚ ਦੇਖ ਲਿਆ ਜੀ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਹੁੰਚੇ ਸੀ ਜੀ ਪਾਰਕ ਵਿੱਚ। ਆਪਾਂ ਬਾਬਾ ਜੀ ਨੂੰ ਦੇਖਿਆ ਜੀ, ਦੇਖੋ ਕਸਰਤ ਕਰ ਰਹੇ ਨੇ। canada ਦੇ ਵਿੱਚ ਜਿਹੜਾ ਕਸਰਤ ਲਈ ਬਹੁਤ ਘੱਟ ਟਾਈਮ ਮਿਲਦਾ ਜੇ ਆਪਾਂ ਐਕਸਰਸਾਈਜ਼ ਦੀ ਲਾ ਕੇ ਚੱਲੀਏ। ਸੋ ਸਾਰਿਆਂ ਦੀ ਉਮਰ ਵੀ ਮੈਨੂੰ ਲੱਗਦਾ 50 ਤੋਂ ਉੱਪਰ ਪਲੱਸ ਹੋਣੀ ਆ। ਸੋ ਅੱਜ ਕੱਲ ਤਾਂ ਨੌਜਵਾਨਾਂ ਲਈ ਟਾਈਮ ਨਹੀਂ ਮਿਲ ਰਿਹਾ ਤੇ ਇਹਨਾਂ ਲਈ ਟਾਈਮ ਕੱਢਣਾ ਆਪਣੀ ਸਿਹਤ ਲਈ ਇੱਕ ਬਹੁਤ ਵੱਡੀ ਗੱਲ ਹੈ। ਸੋ ਆਜੋ ਆਪਾਂ ਗੱਲ ਕਰਦੇ ਹਾਂ। ਬਾਬਾ ਜੀ, ਪਹਿਲੇ ਤੁਸੀਂ ਦੱਸੋ ਜੀ, ਕਿੰਨਾ ਟਾਈਮ ਹੋ ਗਿਆ ਜੀ ਆਇਆਂ ਨੂੰ?
ਮੈਨੂੰ ਮਹੀਨਾ ਕੁ ਹੋ ਗਿਆ ਜੀ।
ਮਹੀਨਾ ਹੋ ਗਿਆ ਜੀ ਆਇਆਂ ਨੂੰ। ਤੁਹਾਡੇ ਬੱਚਿਆਂ ਨੇ ਸਪਾਂਸਰ ਕੀਤਾ ਜੀ?
ਹਾਂਜੀ, ਬੱਚਿਆਂ ਨੇ।
ਫਰਕ ਕੀ ਲੱਗਿਆ ਜੀ ਤੁਹਾਨੂੰ ਇੱਥੇ? ਇੱਕ ਮਹੀਨਾ ਤੁਸੀਂ canada ਵਿੱਚ ਦੇਖ ਲਿਆ ਜੀ।
ਘੁੰਮਣ ਫਿਰਨ ਦਾ ਤਾਂ ਬਹੁਤ ਵਧੀਆ ਲੱਗਿਆ ਜੀ, ਘੁੰਮਣ ਫਿਰਨ ਆਏ ਆ ਵੈਸੇ।
ਅਸੀਂ ਘੁੰਮਣ ਆਏ ਹੋ ਜੀ?
ਘੁੰਮਣ ਫਿਰਨ ਆਏ ਜੀ।
ਪੰਜਾਬ 'ਚ ਰਹਿੰਦੇ ਹੋ? ਕਿਹੜੀ ਜਗ੍ਹਾ ਤੋਂ ਜੀ ਪਿੱਛੋਂ?
ਮਲੇਰਕੋਟਲਾ ਜੀ।
ਮਲੇਰਕੋਟਲਾ ਜੀ, ਠੀਕ ਹੈ ਜੀ। ਤੇ ਕਿਹੋ ਜਿਹਾ ਮਤਲਬ ਫਰਕ ਕੀ ਤੁਹਾਨੂੰ ਮਹਿਸੂਸ ਲੱਗੇ ਜੀ ਇੱਥੇ, ਜਿਹੜੇ ਇੰਡੀਆ 'ਚ ਹੈ ਨਹੀਂ ਵੀ ਇੱਥੇ ਹੈਗੇ ਨੇ ਪੰਜਾਬ? ਕੁਝ ਮਿਸ ਕਰਦੇ ਹੋ ਪੰਜਾਬ ਦੀ ਚੀਜ਼ਾਂ, ਸਭ ਕੁਝ ਹੈਗਾ?
ਬਹੁਤ ਡਰਾਈਵਰ ਬਹੁਤ ਸੋਹਣੀ ਹੈ ਜੀ ਡਰਾਈਵਰੀ।
ਡਰਾਈਵਿੰਗ 'ਚ ਫਰਕ ਹੈਗੇ ਜੀ।
ਸੋਹਣਾ ਹੈ ਵੀ ਆਪਾਂ ਰੋਡ ਕ੍ਰਾਸ ਕਰਦੇ ਆ।
ਹਾਂਜੀ।
ਬੰਦੇ ਦੀ, ਇਨਸਾਨ ਦੀ ਕਦਰ ਹੈਗੀ ਹੈ।
ਕਦਰ ਹੈਗੀ ਹੈ, ਮਤਲਬ ਤੁਰਨੇ ਵਾਲੇ ਬੰਦੇ ਦੀ ਇੱਥੇ ਕਦਰ ਹੈਗੀ ਹੈ ਜੀ।
ਹਾਂਜੀ, ਹਾਂਜੀ।
ਇੰਡੀਆ ਵਿੱਚ ਜੇ ਦੇਖੀਏ ਉਹਦੀ ਕਦਰ ਘੱਟ ਹੈ।
ਨਾ ਜੀ, ਨਾ ਜੀ, ਹਾਰਨ ਨਹੀਂ ਜਮਾਂ ਹੀ ਮਾਰਨਾ ਹੈਗਾ।
ਹਾਂਜੀ।
ਜੇ ਕੋਈ ਗਲਤੀ ਕਰਦਾ ਉਹਨੂੰ ਹੀ ਮਾਰਨਾ ਹੈ।
ਠੀਕ ਹੈ ਜੀ।
ਵੀ ਤੁਰਨ ਵਾਲੇ ਦੀ ਕਦਰ ਹੈ, ਉਹਨੂੰ ਹੱਥ ਮਾਰਨਾ ਹੀ, ਭਾਈ ਲੰਘ ਜਾ ਤੂੰ।
ਠੀਕ ਹੈ ਜੀ। ਕਿੰਨਾ ਕੁ ਟਾਈਮ ਲਾਉਂਗੇ ਜੀ ਹੋਰ ਇੱਥੇ?
ਮੈਂ ਮਹੀਨਾ ਹੋਰ ਹੈ ਜੀ।
ਮਹੀਨਾ ਹੋਰ ਹੈ ਜੀ। ਵਾਪਸ ਜੀ ਨਹੀਂ ਲੱਗਣਾ ਜੀ ਫਿਰ ਇੱਥੇ ਕਿ ਪਹਿਲੇ ਪਲਾਨ ਆ ਵਾਪਸ ਜਾਣ ਦਾ ਜੀ?
ਪਲਾਨ ਹੈ ਜੀ, ਪਿੱਛੇ ਹਾਰਵੈਸਟਰ ਦਾ ਕੰਮ ਹੈ ਜੀ।
ਠੀਕ ਹੈ, ਪਿੱਛੇ ਤੁਹਾਡਾ ਆਪਣਾ ਕੰਮ ਹੈ, ਉਹ ਕੰਮ ਛੱਡਣੇ ਤੁਸੀਂ ਚਾਹੁੰਦੇ ਨਹੀਂ ਹੈਗੇ।
ਹਾਂਜੀ, ਹਾਂਜੀ।
ਇੱਥੇ ਕਰਕੇ ਦੇਖ ਲਓ ਇਹ ਕੰਮ ਜੀ।
ਨਹੀਂ ਜੀ, ਚਲੋ ਕੋਈ ਨਾ।
ਉੱਥੇ ਚੰਗਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
मेरे को एक हफ्ता हुआ है।
एक हफ्ता हुआ है आपको। आपने क्या एक हफ्ते में, आप पैसे पीछे से कहाँ से हो जी, इंडिया में से?
दिल्ली से।
आप दिल्ली से हो, आप तो राजस्थानी से हो। कैसा महसूस कर रहे हो आप यहाँ पे आके? एनवायरनमेंट में कोई चेंज लगा? बहुत ज्यादा चेंज है। और कोई चीज मिस कर रहे हो जो दिल्ली में आपने मिस की हो, यहाँ पे आपको ना मिल रही हो?
बस ये है कि यहाँ पर जो है ना, जैसे कि ये जिम वगैरह जो है, यहाँ नहीं महसूस हो रहा है।
नहीं हो रहा है इंडिया में आप?
जिम, हाँ, वहाँ पर वो पार्क वगैरह में यहाँ नहीं बने।
बने हुए हैं। चलो, ਹੌਲੀ ਹੌਲੀ आपको धीरे धीरे सब कुछ पता चल जाएगा जब आप आगे आगे जाओगे। कितना टाइम हो रहा है ना यहाँ पे, पक्के आ गए हो?
मेरे को 2 महीने और रहना है।
2 महीने और रहना, काफी चीजें आप देख लेंगे अभी यहाँ।
ਚਲੋ ਠੀਕ ਹੈ ਜੀ, ਓਕੇ ਜੀ, thank you so much. ਆ ਜਾਓ ਜੀ, ਹੁਣ ਬਾਬਾ ਜੀ ਨਾਲ ਗੱਲ ਕਰਦੇ ਆ। ਮੈਨੂੰ ਸਭ ਤੋਂ ਵੱਡੀ ਉਮਰ ਦੇ ਇਹੀ ਲੱਗਦੇ ਨੇ ਇੱਥੇ ਤੇ ਜਿਨ੍ਹਾਂ ਦਾ ਐਕਸਪੀਰੀਅੰਸ ਵੀ ਸ਼ਾਇਦ ਜ਼ਿਆਦਾ ਹੋਵੇ। ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਜੀ ਆਇਆਂ ਨੂੰ?
ਸਾਲ ਹੋ ਗਿਆ।
ਸਾਲ ਹੋ ਗਿਆ ਜੀ। ਇੰਡੀਆ ਤੋਂ ਕਿੱਥੋਂ ਜੀ?
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ ਜੀ, ਗੁਰੂਆਂ ਪੀਰਾਂ ਦੀ ਧਰਤੀ ਤੋਂ ਜੀ। ਤੇ ਇੱਕ ਸਾਲ ਦੇ ਵਿੱਚ ਕੀ ਕੀ ਦੇਖ ਚੁੱਕੇ ਜੀ ਇੱਥੇ, ਜੇ ਕੁਝ ਮਿਸ ਕਰਦੇ ਹੋ? ਵਾਪਸ ਗਏ ਸੀ ਇੱਕ ਸਾਲ ਦੇ ਵਿੱਚ ਜਾਂ ਲਗਾਤਾਰ ਇੱਕ ਸਾਲ ਇੱਥੇ?
ਨਹੀਂ, ਲਗਾਤਾਰ ਹੁਣ ਤੇ ਇੱਥੇ, ਅੱਗੇ ਵਾਪਸ ਚਲੇ ਗਏ ਵਿੱਚੋਂ, ਹੁਣ ਲਗਾਤਾਰ ਹੀ ਇੱਥੇ।
ਠੀਕ ਹੈ ਜੀ, ਇੱਕ ਸਾਲ ਤੋਂ ਇੱਥੇ ਹੀ ਹੋ ਜੀ। ਤੇ ਸਿਹਤ ਲਈ ਟਾਈਮ ਕੱਢਣਾ ਜ਼ਰੂਰੀ ਤੁਹਾਨੂੰ ਕਿੱਦਾਂ ਲੱਗਦਾ ਜੀ, ਵੀ ਟਾਈਮ ਮਿਲ ਜਾਂਦਾ ਜਾਂ ਫਿਰ?
ਸਿਹਤ ਲਈ ਤੇ ਬੇਟੇ ਬਹੁਤ ਵਧੀਆ, ਸਿਹਤ ਵਾਸਤੇ ਤੇ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਇੱਥੇ ਵੇਖ ਕੇ ਕੁਝ ਬਦਲ ਜਾਂਦੇ ਹਾਂ।
ਠੀਕ ਹੈ ਜੀ।
ਉੱਥੇ ਸਾਨੂੰ ਤੁਰਨ ਫਿਰਨ 'ਚ ਮੁਸ਼ਕਲ ਆਉਂਦੀ, ਕੋਈ ਦਿੱਕਤ ਹੁੰਦੀ ਟ੍ਰੈਫਿਕ ਦੀ।
ਠੀਕ ਹੈ ਜੀ।
ਇੱਥੇ ਤੁਰਨ ਫਿਰਨ ਵਿੱਚ ਸਫਲ ਹੈ, ਜੇ ਪਾਰਕਾਂ ਖੁੱਲ੍ਹੀਆਂ, ਵਧੀਆ ਮਾਹੌਲ ਆ।
ਠੀਕ ਹੈ ਜੀ। ਤੇ ਕੰਮ ਕਾਰ ਦਾ ਕਿਵੇਂ ਦੇਖ ਰਹੇ ਹੋ ਜੀ? ਜਿਵੇਂ ਅੱਜ ਕੱਲ ਵੀਡੀਓ ਦੇਖੀਆਂ ਜੀ, ਕੰਮ ਘੱਟ ਕਹਿੰਦੇ canada ਦੇ ਵਿੱਚ, ਤੁਹਾਨੂੰ ਕੀ ਲੱਗਦਾ ਹੈ ਕੁਛ ਇਦਾਂ ਜੀ?
ਦੇਖੋ ਜੀ, ਜਿਹੜੇ ਪੁਰਾਣੇ ਆਏ ਉਹ ਤਾਂ ਟਿਕੇ ਹੋਏ ਆ, ਜਿਹੜੇ ਨਵੇਂ ਆਏ ਉਹਨਾਂ ਨੂੰ ਬਹੁਤ ਮੁਸ਼ਕਲ ਆ ਰਹੀ ਹੈ ਬਹੁਤ।
ਹਾਂਜੀ, ਉਹਨਾਂ ਦੇ ਲਈ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਜੀ।
ਸੋਚ ਸਮਝ ਕੇ ਆਉਣਾ ਜੀ।
ਸੋਚ ਸਮਝ ਕੇ ਆਉਣਾ ਚਾਹੀਦਾ, ਮੇਨ ਮੈਂ ਇਹੀ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਸੀ। ਤੇ ਪੇਰੈਂਟਸ ਜਿਵੇਂ ਆ ਜਾਂਦੇ, ਜਿਵੇਂ ਮੰਨ ਲਓ ਜੀ ਕੋਈ ਸਟੂਡੈਂਟ ਆ ਬੱਚਾ, ਉਹ ਹਲੇ ਆਪ ਸਟਰਗਲ ਕਰ ਰਿਹਾ, ਆਪ ਇੱਥੇ ਦੇ ਮੁਸ਼ਕਲਾਂ ਨਾਲ ਲੜ ਰਿਹਾ, ਉਹਨਾਂ ਦੇ ਪੇਰੈਂਟਸ ਨੂੰ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ, ਫਿਲਹਾਲ ਟਿਕਣਾ ਚਾਹੀਦਾ ਜਾਂ ਇੰਡੀਆ?
ਦੇਖੋ ਜੀ, ਜੇ ਤੇ ਬੰਦਾ ਕੁਝ ਸੈੱਟ ਆ ਫਿਰ ਤੇ ਪੇਰੈਂਟਸ ਆ ਜੇ, ਕੋਈ ਨਹੀਂ, ਤੇ ਖਰਚਾ ਝੱਲਣਾ ਬਹੁਤ ਮੁਸ਼ਕਲ
ਹਾਂਜੀ, ਖਰਚਾ ਝੱਲਣਾ ਬਹੁਤ ਔਖਾ ਜੀ। ਜੇਕਰ ਵੀ ਬੱਚਾ ਸੈੱਟ ਹੈ ਇੱਥੇ, ਵਧੀਆ ਪੈਸੇ ਕਮਾ ਰਿਹਾ, ਪੱਕੀ ਜੋਬ ਹੈਗੀ ਹੈ, ਫਿਰ ਤੇ ਉਹ ਪੇਰੈਂਟਸ ਦਾ ਜਿਹੜਾ ਖਰਚਾ ਕੱਢ ਸਕਦਾ, ਨਹੀਂ ਫਿਰ ਔਖਾ ਜੀ।
ਠੀਕ ਹੈ ਜੀ। ਪੇਰੈਂਟਸ ਖਰਚਾ ਨਹੀਂ ਤਾਂ
ਫੂਡ ਦਾ ਕਿਵੇਂ ਜੀ, ਮਤਲਬ ਖਾਣਾ ਪੀਣਾ ਪੰਜਾਬ ਵਰਗਾ ਇੱਥੇ ਹੈਗਾ ਕਿ ਨਹੀਂ ਹੈਗਾ ਜੀ?
ਪੰਜਾਬ 'ਚ ਬੈਸਟ ਹੈ ਜੀ, ਉੱਥੇ ਤਾਜ਼ਾ ਮਿਲਦਾ,
ਤਾਜ਼ਾ ਮਿਲਦਾ। ਇਹ ਚੀਜ਼ ਜੀ ਆਪਾਂ ਜਦੋਂ ਇੰਡੀਆ ਹੈਗੇ ਸੀ, ਆਪਾਂ ਵੀ ਸੁਣੀਆਂ ਹੋਣੀਆਂ ਜੀ ਗੱਲਾਂ ਕਿ ਜਿਹੜਾ canada ਵਿੱਚ ਕਹਿੰਦੇ ਸਾਰਾ ਕੁਝ ਤਾਜ਼ਾ ਮਿਲਦਾ, ਪਰ ਜਦੋਂ ਆ ਕੇ ਦੇਖਿਆ ਇੱਥੇ ਸਾਰਾ ਕੁਝ ਫਰੀਜ਼ਰ ਹੈ ਜੀ।
ਫ੍ਰਿਜਰ ਹੈ,
ਪੁਰਾਣੀਆਂ ਚੀਜ਼ਾਂ ਹੈ। ਇੰਡੀਆ ਦੇ ਵਿੱਚ ਆਪਣੇ ਬਾਗ ਹੁੰਦੇ ਆ, ਆਪਾਂ ਗਾਜਰਾਂ ਮੂਲੀਆਂ ਤਾਂ ਵੈਸੇ ਹੀ ਅਗਲੇ ਖੇਤਾਂ 'ਚ ਸਾਰੇ ਮਿਲ ਜਾਂਦੀਆਂ ਲੱਗੀਆਂ ਨੇ ਤਾਜ਼ਾ।
ਬਿਲਕੁਲ ਤਾਜ਼ਾ ਲੈਂਦੇ, ਤਾਜ਼ਾ ਖਾਣੇ, ਤਾਜ਼ਾ ਫਰੂਟ।
ਸਹੀ ਗੱਲ ਹੈ। ਤੁਹਾਡੇ ਬੱਚੇ ਕੀ ਕਰਦੇ ਨੇ ਜੀ?
ਮੇਰਾ ਬੱਚਾ ਇੱਕ ਡਾਕਟਰ ਨਾਲ ਜਿਹੜੀ ਮੇਰੀ ਉਹ ਤੇ BDS doctor ਹੈ, ਤੇ ਲੜਕਾ ਜੀ ਕੁਛ ਪੜ੍ਹਿਆ ਤੇ ਕੁਛ ਕਰ ਰਿਹਾ ਨਾਲ।
ਠੀਕ ਹੈ ਜੀ, ਨਾਲ ਨਾਲ ਕੰਮ ਕਰ ਰਹੇ ਆ ਜੀ। ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ।
Thank.
ਕੋਈ ਸਲਾਹ ਦੇਣੀ ਚਾਹੁੰਦੇ ਹੋ ਵੀ ਤੁਸੀਂ ਕਿਸੇ ਨੂੰ?
ਸਲਾਹ ਤੇ ਇਹੋ ਦਿੰਦੇ ਆ, ਜਿਹੜੇ ਬੱਚੇ ਆਉਂਦੇ ਆ ਸੋਚ ਸਮਝ ਕੇ ਆਉਣ, ਵੇਖ ਕੇ ਆਉਣ ਆਪਣਾ ਆਪ।
ਤੇ ਇੱਕ ਚੀਜ਼ ਮੈਂ ਤੁਹਾਡੇ ਕੋਲ ਹੋਰ ਪੁੱਛਣੀ ਚਾਹੁੰਦਾ ਜੀ, ਜਿਵੇਂ ਅੱਜ ਕੱਲ ਕੰਮ ਚੱਲਿਆ ਜੀ, ਕੁੜੀਆਂ ਨੂੰ ਆਪਾਂ ਭੇਜ ਰਹੇ ਹਾਂ ਜੀ, 18 19 ਸਾਲ ਦੀ ਕੋਈ ਲੜਕੀ ਹੈ, ਕੰਮ ਇੱਥੇ ਬਹੁਤ ਜ਼ਿਆਦਾ ਘੱਟ ਹੈ ਜੀ, ਸੋ ਉਹਨਾਂ ਨੂੰ ਭੇਜਣਾ ਤੁਹਾਡੇ ਹਿਸਾਬ ਨਾਲ ਸਹੀ ਹੈ ਜਾਂ ਨਹੀਂ ਹੈ?
ਇੱਥੇ ਮੁਸ਼ਕਲ ਹੈ।
ਕਿਉਂਕਿ ਕੰਮ ਦੇ ਹਿਸਾਬ ਨਾਲ ਦੱਸੋ ਜੀ, ਵੀ ਕੰਮ ਦੇ ਹਿਸਾਬ ਨਾਲ।
ਦੇਖੋ ਜੀ, ਅਸਲ ਲਾਈਫ ਜਿਹੜੀ ਹੈਗੀ ਹੈਗੀ ਤੇ ਟਫ ਆ।
ਹਾਂਜੀ
ਜੋ ਵੀ ਕੰਮ ਕਰਨਾ ਸੋਚ ਸਮਝ ਕੇ ਕਰੋ। ਜੇ ਤੁਹਾਡਾ ਕੋਈ ਝੱਲਣ ਵਾਲਾ ਕੋਈ ਹੈਗਾ ਤੇ ਜਾਂ ਤੁਹਾਡੇ ਕੋਲ ਪਿੱਛੇ ਪਾਵਰ ਹੈਗੀ ਆ, ਤੁਸੀਂ ਪਿੱਛੋਂ ਨੂੰ ਕਰ ਸਕਦੇ ਸਪੋਰਟ, ਫਿਰ ਤੇ ਕੋਈ ਮਤਲਬ ਐਡਾ ਔਖਾ ਨਹੀਂ ਜੇ ਤੁਸੀਂ ਇਹਦਾ ਖਰਚਾ ਭਰ ਸਕਦੇ ਮਗਰੋਂ ਤੋਂ।
ਹਾਂਜੀ ਹਾਂਜੀ, ਹਾਂਜੀ, ਭਰ ਸਕਦੇ ਹੋ ਜੀ।
ਪਰ ਜੇ ਤੁਸੀਂ ਖਰਚਾ ਨਹੀਂ ਭਰ ਸਕਦੇ, ਬੇਟੀਆਂ ਵਾਸਤੇ ਬਹੁਤ ਮੁਸ਼ਕਲ ਹੈ
ਬਹੁਤ ਮੁਸ਼ਕਿਲ ਹੈ ਜੀ। ਜੇਕਰ ਤੁਹਾਡੇ ਕੋਲ ਪਿੱਛੇ ਫੀਸ ਹੈਗੀ ਹੈ ਦੇਣ ਲਈ, ਗੁੰਜਾਇਸ਼ ਹੈਗੀ ਹੈ, ਫਿਰ ਜੀ ਸੱਦ ਕੇ ਭੇਜ ਸਕਦੇ ਹੋ, ਪਰ ਜੇਕਰ ਕਿਸੇ ਕੋਲ ਗੁੰਜਾਇਸ਼, ਇੱਕ ਵਾਰੀ ਤਾਂ ਚੱਕ ਲੈਣਗੇ, 4 ਮਹੀਨੇ ਬਾਅਦ ਫਿਰ ਫੀਸ ਆ ਜਾਂਦੀ, ਬੱਚੇ ਲਈ ਬਹੁਤ ਔਖਾ, ਕੰਮ ਬਹੁਤ ਜਿਹੜਾ ਘੱਟ ਹੈ ਪਹਿਲੇ।
ਜੀ। ਫਿਰ ਬੱਚੇ ਵਾਸਤੇ ਬਹੁਤ ਮੁਸ਼ਕਲ ਆ, ਬਹੁਤ ਟਫ ਆ, ਬਹੁਤ ਔਖਾ ਹੈ।
ਠੀਕ ਹੈ ਜੀ, ਇਹ ਚੀਜ਼ਾਂ ਮੈਂ ਸਾਰਿਆਂ ਨਾਲ ਸ਼ੇਅਰ ਕਰਨੀਆਂ ਜ਼ਰੂਰੀ ਸਮਝਦਾ ਸੀ। ਇਹ ਕਿਸੇ ਸੀਨੀਅਰ ਬੰਦੇ ਤੋਂ ਹੀ ਗੱਲ ਜਿਹੜੀ ਪੁੱਛੀ ਜਾਵੇ ਤਾਂ ਹੀ ਲੋਕ ਸਮਝਦੇ ਨੇ।
ਚਲੋ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ। ਸਤਿ ਸ਼੍ਰੀ ਅਕਾਲ ਜੀ।
Thank you, thank you.
ਹੁਣ ਆਪਾਂ ਅੰਕਲ ਜੀ ਵੱਲ ਆਉਂਦੇ ਆ ਜੀ, ਜਿਨ੍ਹਾਂ ਨੇ ਕਸਰਤ ਬਹੁਤ ਜ਼ਿਆਦਾ ਕਰ ਲਈ ਹੈ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਤੇ ਪੰਜਾਬ ਤੋਂ ਕਿੱਥੋਂ ਜੀ ਆਪਾਂ?
ਜਲੰਧਰ ਤੋਂ ਹੈ।
ਜਲੰਧਰ ਤੋਂ ਹੈ ਜੀ। ਤੇ ਕਿੰਨਾ ਕੁ ਟਾਈਮ ਹੋ ਗਿਆ ਜੀ ਆਇਆਂ ਨੂੰ?
4 ਮਹੀਨੇ।
4 ਮਹੀਨੇ ਹੋ ਚੁੱਕੇ ਜੀ। ਤੇ ਆਪਣੇ ਬੱਚਿਆਂ ਕੋਲ ਆਏ ਜੀ ਇੱਥੇ?
ਬੱਚਿਆਂ ਦਾ।
ਤੇ ਹੁਣ ਰਹਿਣ ਦਾ ਕੀ ਪ੍ਰੋਗਰਾਮ ਹੈ ਜੀ ਅੱਗੇ?
ਨਹੀਂ, ਬਸ ਇੱਕ ਮਹੀਨਾ।
ਇੱਕ ਮਹੀਨਾ ਹੋਰ, ਫਿਰ ਵਾਪਸ ਚੱਲ ਜਾਣਾ ਜੀ। ਇੱਥੇ ਜੀ ਲੱਗਿਆ ਹੋਇਆ ਵੈਸੇ?
ਬਹੁਤ ਦਿਲ ਤੇ ਲੱਗਾ।
ਬੱਚਿਆਂ ਕੋਲ ਜੀ ਲੱਗ ਜਾਂਦਾ ਜੀ।
ਵਧੀਆ ਬੱਚਿਆਂ ਕਰਕੇ ਆ।
ਬੱਚਿਆਂ ਕਰਕੇ ਹੀ ਜੀ ਲੱਗਿਆ ਹੋਇਆ ਕਿ ਵੈਸੇ ਵੀ এনवायरमेंਟ ਨਾਲ ਤੁਹਾਡਾ ਕੁਝ ਹੈਗਾ ਵੀ ਵਧੀਆ ਹੈ?
ਵਧੀਆ ਆ, ਇੱਥੇ ਦਾ ਮੌਸਮ ਪਾਣੀ ਸਾਫ ਸੁਥਰਾ ਵਾਤਾਵਰਨ ਹੈ ਇੰਡੀਆ ਨਾਲ।
ਠੀਕ ਹੈ ਜੀ। ਠੀਕ ਹੈ, ਬਟ ਉਦਾਂ ਦੇਖਿਆ ਜਾਵੇ ਜੀ, ਜੇ ਸਾਡੇ ਕੋਲ ਵਧੀਆ ਫੈਸਿਲਿਟੀ ਹੋਵੇ ਇੰਡੀਆ ਦੇ ਵਿੱਚ, ਆਪਾਂ ਕੋਈ ਵਧੀਆ ਕੰਮਕਾਰ ਕਰਦੇ ਹੋਈਏ, ਉਹਨਾਂ ਨੂੰ ਇੰਡੀਆ ਤੋਂ canada ਦੇ ਵਿੱਚ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ ਅੱਜ ਦੇ ਜੋ ਹਾਲਾਤ ਨੇ ਇੱਥੇ ਦੇ?
ਨਹੀਂ, ਇੰਡੀਆ ਵਿੱਚ ਫਾਇਦਾ।
ਨਹੀਂ ਆਉਣਾ ਚਾਹੀਦਾ ਜੀ। ਜਿਹਦੇ ਕੋਲ ਵਧੀਆ ਕਾਰੋਬਾਰ ਇੰਡੀਆ ਦੇ ਵਿੱਚ ਹੈਗਾ, ਉਹ ਇੰਡੀਆ ਦੇ ਵਿੱਚ ਹੀ ਕੰਮ ਕਰੇ।
ਇਹ ਤੇ ਦੇਖੋ ਦੇਖੀ ਆ ਜਨਤਾ ਨੂੰ ਤੁਰੀ ਆਉਂਦੀ ਆ।
ਹਾਂਜੀ।
ਪਰ ਹੈਗੀਆਂ ਤੇ ਮੁਸ਼ਕਲਾਂ ਬਹੁਤ ਆ।
ਮੁਸ਼ਕਲਾਂ ਬਹੁਤ ਆ ਜੀ। ਜਿਹੜੇ ਨਵੇਂ ਸਟੂਡੈਂਟ ਆ ਰਹੇ ਨੇ ਜੀ, ਉਹਨਾਂ ਨੂੰ ਕੰਮ ਮਿਲ ਰਿਹਾ ਤੁਹਾਡੇ ਹਿਸਾਬ ਦੇ ਨਾਲ?
ਬਹੁਤ ਕੰਮ ਕਾਰ ਨਹੀਂ, ਉਹਨਾਂ ਦਾ ਬਹੁਤ ਨਹੀਂ ਮੁਸ਼ਕਿਲ ਹੈ ਜੀ।
ਨਹੀਂ ਮਿਲ ਰਿਹਾ। ਤੁਹਾਡੇ ਬੱਚੇ ਲੱਗੇ ਹੋਏ ਨੇ ਜੀ ਕੰਮ?
ਸਾਡੇ ਲੱਗੇ ਆ, ਪੁਰਾਣੇ ਆਏ 8 ਸਾਲਾਂ
ਉਹ ਪੁਰਾਣੇ ਆਏ ਹੋਏ ਨੇ ਜੀ। ਉਹ 8 ਸਾਲ ਹੋ ਗਏ ਆਏ ਨੇ, ਇਹਦੇ ਕਰਕੇ ਕੰਮ ਮਿਲਿਆ ਹੋਇਆ। ਬਟ ਨਵੇਂ ਜਿਹੜੇ ਬੱਚੇ ਆ ਰਹੇ ਨੇ, ਉਹਨਾਂ ਨੂੰ ਕੀ ਸਲਾਹ ਦੇ ਚਾਹੁੰਦੇ?
ਉਹਨਾਂ ਵਾਸਤੇ ਤਾਂ ਬਹੁਤ ਮੁਸ਼ਕਿਲ ਆ। ਹੁਣ ਇੰਨਾ ਤੋਂ 25-30 ਲੱਖ ਲਾ ਕੇ ਬੱਚਾ ਆਉਂਦਾ ਆ, ਉਹ ਇੱਥੇ ਕਿਹੜਾ ਆਪਣੇ ਘਰਾਂ 'ਚ ਪੈਸਾ ਰੱਖਿਆ ਹੁੰਦਾ ਇਹਨਾਂ, ਕੋਈ ਜ਼ਮੀਨ ਵੇਚਦਾ, ਕੋਈ ਕਰਜ਼ਾ ਚੱਕਦਾ ਆ, ਉਹਦਾ ਵਾਸਤੇ ਬਹੁਤ ਔਖਾ ਹੈ।
ਨਹੀਂ। ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ। ਬਹੁਤ ਔਖਾ ਜੀ। ਸੋ ਜਿੰਨੇ ਮਤਲਬ ਨਵੇਂ ਲਾਈ ਲੱਖ ਬਣ ਕੇ ਆ ਰਹੇ ਨੇ, ਉਹ ਥੋੜਾ ਦੇਖੋ ਨਾ, ਮਤਲਬ ਆਪਣੀ ਗੁੰਜਾਇਸ਼ ਦੇਖਣ ਪਹਿਲਾਂ, ਜੇ ਤਾਂ ਪੁੱਗਦਾ ਏ ਤਾਂ ਹੀ ਆਣ, ਕਿਸੇ ਨੂੰ ਦੇਖ ਕੇ ਮਤਲਬ ਚਾਦਰ ਦੇਖ ਕੇ ਪੈਰ ਪਸਾਰੇ ਜਾਣ ਜੀ।
ਹਾਂ, ਦੇਖੋ ਦੇਖੀ ਹੈਗੇ ਆ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਬਹੁਤ ਵਧੀਆ ਗੱਲ ਲੱਗੀ ਤੁਹਾਡੇ ਨਾਲ ਗੱਲ ਕਰਕੇ। ਸੋ ਹੁਣ ਤੁਸੀਂ ਅਗਲੇ ਮਹੀਨੇ ਵਾਪਸ ਜਾ ਰਹੇ ਹੋ ਜੀ?
ਹਾਂਜੀ।
ਪੱਕਾ ਰਹਿਣ ਦਾ ਇੱਥੇ ਕੋਈ ਇਰਾਦਾ ਜੀ?
ਨਹੀਂ ਨਹੀਂ,
ਪੱਕੇ ਨਹੀਂ ਰਹਿਣਾ ਜੀ। ਪਰ ਬੱਚੇ ਤਾਂ ਤੁਹਾਡੇ ਇੱਥੇ ਨੇ ਜੀ।
ਬਸ ਆਉਣਾ ਜਾਣਾ ਬਣਿਆ, 2 ਮਹੀਨੇ ਮਿਲ ਕੇ ਚੱਲ ਜਾਇਆ ਕਰਾਂਗੇ ਬਸ।
ਠੀਕ ਹੈ, ਮਤਲਬ ਸਾਲ 'ਚ ਇੱਕ ਵਾਰ ਗੇੜੀ ਮਾਰ ਜਾਇਆ ਕਰੋਗੇ।
ਹਾਂ, ਸਾਲ 2 ਸਾਲਾਂ ਬਾਅਦ ਕਰਮਾ ਦੀ।
ਠੀਕ ਹੈ ਜੀ। ਬਹੁਤ ਵਧੀਆ ਲੱਗਿਆ ਜੀ ਗੱਲ ਕਰਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਸਲੋ ਜੀ, ਆਪਾਂ ਬਾਬਾ ਜੀ ਨਾਲ ਕਰਦੇ ਹਾਂ ਜੀ ਗੱਲ। ਕਾਫੀ ਟਾਈਮ ਤੋਂ ਮੈਂ ਦੇਖਦਾ ਸੀ ਇਹਨਾਂ ਨੂੰ, ਇਹ ਐਕਸਰਸਾਈਜ਼ ਕਰ ਰਹੇ ਨੇ, ਵਾਕ ਕਰ ਰਹੇ ਨੇ ਜੀ ਪਾਰਕ ਦੇ ਵਿੱਚ। ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਪੁੱਛਦੇ ਹਾਂ ਕਿਵੇਂ ਜਿਹਾ ਲੱਗਿਆ ਇਹਨਾਂ ਨੂੰ canada ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਟਾਈਮ ਹੋ ਗਿਆ ਜੀ ਆਇਆਂ ਨੂੰ?
2 ਸਾਲ ਹੋ ਗਏ ਜੀ।
2 ਸਾਲ ਹੋ ਗਏ ਜੀ।
ਜੀ।
ਆਪਾਂ ਪੰਜਾਬ ਤੋਂ ਕਿੱਥੋਂ, ਇੰਡੀਆ ਤੋਂ ਜੀ?
ਨੰਗਲ, ਡਿਸਟ੍ਰਿਕਟ ਰੋਪੜ।
ਡਿਸਟ੍ਰਿਕਟ ਰੋਪੜ ਜੀ। ਤੁਸੀਂ ਮੇਰੀ ਡਿਸਟ੍ਰਿਕਟ ਤੇ ਹੋ ਜੀ, ਮੈਂ ਸ਼੍ਰੀ ਅਨੰਦਪੁਰ ਸਾਹਿਬ ਨੂਰਪੁਰ ਬੇਦੀ ਤੋਂ ਜੀ।
ਮੈਂ ਨੰਗਲ।
ਤੁਸੀਂ ਨੰਗਲ ਤੋਂ ਜੀ। ਲੋ ਜੀ, ਅਚਾਨਕ ਹੀ ਮਿਲ ਗਏ ਜੀ ਆਪਣੇ ਆਪਣੇ ਡਿਸਟ੍ਰਿਕਟ ਤੋਂ। ਸੋ ਕਿਹੋ ਜਿਹਾ ਲੱਗਿਆ ਜੀ, ਕਿਹੋ ਜਿਹੇ ਫਰਕ ਤੁਸੀਂ ਇੱਥੇ ਦੇਖੇ ਨੇ 2 ਸਾਲਾਂ ਦੇ ਵਿੱਚ ਜੋ ਸਾਨੂੰ ਉੱਥੇ ਨਹੀਂ ਦਿਖਦੇ?
ਕਾਫੀ ਫਰਕ ਹੈ ਇੱਥੇ।
ਠੀਕ ਹੈ ਜੀ। ਜਿਵੇਂ ਕਿ ਮਤਲਬ ਕਿਹੜੀ ਚੀਜ਼ ਦਾ ਤੁਸੀਂ ਕਹਿ ਸਕਦੇ ਹੋ?
ਇੱਕ ਤਾਂ ਪੋਲਿਊਸ਼ਨ ਫ੍ਰੀ ਹੈ, ਖਾਣਾ ਪੀਣਾ ਅੱਛਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਉੱਥੇ ਖਾਣਾ ਪੀਣਾ ਮਿਲਦਾ ਪ੍ਰੋਪਰ ਹੈ, ਲੇਕਿਨ ਪੋਲਿਊਸ਼ਨ ਜ਼ਿਆਦਾ ਉੱਥੇ ਥੋੜ੍ਹਾ, ਮਿਲਾਵਟ ਜ਼ਿਆਦਾ ਕਹਿੰਦੇ।
ਪੋਲਿਊਸ਼ਨ ਜ਼ਿਆਦਾ ਜੀ, ਮਿਲਾਵਟ ਜ਼ਿਆਦਾ ਜੀ। ਇੱਥੇ ਕਹਿਣ ਦਾ ਭਾਵ ਵੀ ਜਿਹੜੀ ਚੀਜ਼ ਤੁਹਾਨੂੰ ਫਰੈਸ਼ ਮਿਲੂਗੀ ਤੇ ਉਹ ਉਦਾਂ ਹੀ ਆਉਂਦੀ ਹੈ, ਮਿਲਾਵਟ ਘੱਟ ਹੈ ਜੀ।
ਮਿਲਾਵਟ ਘੱਟ ਹੈ।
ਠੀਕ ਹੈ। ਇੱਥੇ ਆਪਣੇ ਬੱਚਿਆਂ ਕੋਲ ਆਏ ਹੋ ਜੀ?
ਹਾਂਜੀ, ਬੱਚੇ।
ਤੇ ਉਹਨਾਂ ਨੂੰ ਕੰਮ ਕਰਕੇ ਕਿਵੇਂ ਵਧੀਆ ਚੱਲ ਰਿਹਾ ਜੀ?
ਬੇਟੇ, ਹਾਂਜੀ, ਦੋਨੋਂ ਸੌਫਟਵੇਅਰ ਬੱਚੇ ਵੈਲ ਸੈਟਲ।
ਠੀਕ ਹੈ ਜੀ, ਵੈਲ ਸੈਟਲ ਨੇ ਜੀ। ਤੇ ਜਿਹੜੇ ਅੱਜ ਕੱਲ ਜਿਵੇਂ ਸਟੂਡੈਂਟਸ ਆ ਰਹੇ ਨੇ ਜੀ, ਜਿਹੜੇ ਇੱਥੇ ਦੇ ਹਾਲਾਤ ਨੇ, ਸਟੂਡੈਂਟਸ ਆ ਗਏ ਤੇ ਬਾਅਦ ਚ ਪੇਰੈਂਟਸ ਕਾਫੀ ਇਹਦੇ ਫੋਰਸ ਕਰਦੇ ਨੇ ਵੀ ਸਾਨੂੰ ਬੁਲਾ ਲਓ। ਉਹ ਤੁਹਾਡੇ ਹਿਸਾਬ ਨਾਲ ਜਦੋਂ ਸਟੂਡੈਂਟ ਇੱਥੇ ਆਪ ਵੈਲ ਸੈਟਲ ਨਹੀਂ ਹੈਗਾ, ਉਹਨਾਂ ਨੂੰ ਬੁਲਾਉਣਾ ਚਾਹੀਦਾ ਜਾਂ ਨਹੀਂ ਬੁਲਾਉਣਾ ਚਾਹੀਦਾ ਜੀ?
ਮੇਰੇ ਖਾਤਰ ਨਹੀਂ ਬਣਾਉਣਾ ਚਾਹੀਦਾ। ਖੁਦ ਹੀ ਸੈਟਲ ਨਹੀਂ ਹੈ ਆਦਮੀ ਤਾਂ ਕਿਉਂ ਬੁਲਾਏਗਾ?
ਤੇ ਕਿਉਂ ਬੁਲਾਇਆ ਜਾਵੇ ਜੀ? ਜਦੋਂ ਤੱਕ ਅੱਜ ਦੇ ਹਾਲਾਤ ਕੀ ਨੇ ਜੀ, ਤੁਸੀਂ ਤੁਹਾਨੂੰ 2 ਸਾਲ ਹੋ ਗਏ, ਤੁਸੀਂ ਉੱਪਰ ਥੱਲਾ ਕਾਫੀ ਦੇਖਿਆ ਜੀ, ਇੱਥੇ ਕੰਮ ਕਾਰ ਕਿਵੇਂ ਤੁਹਾਨੂੰ ਲੱਗ ਰਿਹਾ ਇੱਥੇ ਹੈਗਾ ਜਾਂ ਨਹੀਂ ਹੈ ਜੀ?
ਕੰਮ ਕਰਦੇ ਦੇਖੋ, ਜਿਹੜੇ ਬੱਚੇ ਅੱਛੇ ਹੈ, ਕਰੀਮ ਹੈਗੇ, ਉਹਨਾਂ ਵਾਸਤੇ ਕੰਮ ਹੈਗਾ।
ਹਾਂਜੀ।
ਜਿਹੜੇ ਹੁਣ ਪਲੱਸ 2 ਕਰਕੇ ਬੱਚੇ ਆਏ, ਛੋਟੇ ਛੋਟੇ, ਨੌਲੇਜ ਨਹੀਂ ਹੈ, ਪਲੱਸ 2 ਕਰਕੇ ਆ ਗਏ, ਲੜਕੀਆਂ ਆ ਗਏ, ਲੜਕੇ ਆ ਗਏ, ਉਹਨਾਂ ਵਾਸਤੇ ਪ੍ਰੋਬਲਮ ਹੈਗੀ ਹੈ ਕਿ ਪੇਰੈਂਟਸ ਭੇਜ ਦਿੰਦੇ ਪਲੱਸ 2 ਕਰਾ ਕੇ, ਇੱਥੇ ਕੰਮ ਨਹੀਂ ਮਿਲਦਾ, ਬੱਚੇ ਫਿਰ ਗਲਤ ਕੰਮ ਕਰਦੇ ਇੱਥੇ ਆ ਕੇ।
ਨੌਲੇਜ ਨਹੀਂ ਹੈਗੀ ਜੀ। ਹਾਂਜੀ। ਪ੍ਰੋਬਲਮ ਹੈਗੀ ਹੈ ਜੀ। ਹਾਂਜੀ। ਗਲਤ ਚੀਜ਼ਾਂ 'ਚ ਪੈ ਜਾਂਦੇ। ਸੋ ਕਿਤੇ ਨਾ ਕਿਤੇ ਪੇਰੈਂਟਸ ਦੀ ਵੀ ਗਲਤੀ ਹੈ ਵੀ ਪਲੱਸ 2 ਤੋਂ ਬਾਅਦ ਜਿਨ੍ਹਾਂ ਨੇ ਸਿਰਫ ਨਿਆਣਿਆਂ ਦਾ ਸਫ਼ਰ ਹੁੰਦਾ ਬੱਸਾਂ ਤੋਂ ਸਕੂਲ ਤੱਕ, ਸਕੂਲ ਤੋਂ ਘਰੇ ਤੱਕ, ਉਹ ਵਾਲਾ ਸਫ਼ਰ ਦੇਖਣ ਦਾ ਇੱਕਦਮ ਆਪਾਂ ਉਹਨਾਂ ਨੂੰ ਜਹਾਜ਼ ਚੜਾ ਕੇ ਭੇਜ ਦਿੰਦੇ ਵੀ ਦੇਖੋ ਜਾ ਕੇ canada.
ਉਹ ਗਲਤ ਹੈ।
ਉਹ ਚੀਜ਼ਾਂ ਗਲਤ ਨੇ ਜੀ। ਜਦੋਂ ਤੱਕ ਬੱਚੇ ਨੂੰ ਸਮਝ ਨਹੀਂ ਹੈਗੀ, ਉਦੋਂ ਤੱਕ ਨਹੀਂ ਭੇਜਣਾ ਚਾਹੀਦਾ।
ਨਹੀਂ ਭੇਜਣਾ, ਮਿਨੀਮਮ ਗ੍ਰੈਜੂਏਸ਼ਨ ਕਰਾ ਕੇ ਭੇਜੋ ਤਾਂ ਕਿ ਬੱਚੇ ਨੂੰ ਥੋੜ੍ਹੀ ਨੌਲੇਜ ਹੋ ਜਾਏ, ਦੁਨੀਆ ਦੀ ਪਤਾ ਲੱਗੇ।
ਗ੍ਰੈਜੂਏਸ਼ਨ ਕਰਾ ਕੇ ਭੇਜੋ ਜੀ, ਦੁਨੀਆਦਾਰੀ ਦਾ ਪਤਾ ਲੱਗੇ। ਇੱਥੇ ਆ ਕੇ ਅੱਜ ਕੱਲ ਤੁਸੀਂ ਵੀ ਨਿਊਜ਼ ਦੇਖਦੇ ਹੋਣੇ ਵੀ ਡਿਪਰੈਸ਼ਨ 'ਚ ਜਾ ਰਹੇ ਨੇ, ਸੁਸਾਈਡ ਕਰ ਰਹੇ ਨੇ, ਉਹਦਾ ਕੀ ਕਾਰਨ ਹੋ ਸਕਦਾ ਜੀ?
ਇਹ ਕੰਮ ਨਹੀਂ ਬੱਚਿਆਂ ਕੋਲ, ਬੱਚੇ ਵਿਹਲੇ ਨੇ ਵਿਚਾਰੇ।
ਵਿਹਲੇ ਕਰਕੇ ਵੀ ਕੰਮ ਨਹੀਂ ਮਿਲ ਰਿਹਾ ਜੀ।
ਕੰਮ ਨਹੀਂ ਮਿਲ ਰਿਹਾ, ਮਿਲ ਰਿਹਾ ਤਾਂ ਇੰਨਾ ਘੱਟ,
ਪੇ ਰੇਟ ਘੱਟ ਹੈ ਜੀ,
ਚੱਕਿਆ ਹੁੰਦਾ ਇਹਨਾਂ ਨੇ।
ਬਹੁਤ ਮੁਸ਼ਕਿਲ ਬੱਚਿਆਂ ਵਾਸਤੇ, ਖਰਚਾ ਚਲਾਉਣਾ ਮੁਸ਼ਕਿਲ ਹੈ।
ਮੁਸ਼ਕਲ ਹੈ, ਘੱਟ ਹੈ। ਹਾਂਜੀ।
ਤੇ ਜਿੱਦਾਂ ਪੋਪੂਲੇਸ਼ਨ ਵੱਧ ਰਹੀ, ਉਸ ਤਰ੍ਹਾਂ ਰੈਂਟ ਵੱਧ ਰਹੇ ਨੇ, ਹੋਰ ਖਰਚੇ ਵੱਧ ਰਹੇ ਨੇ, ਉਹ ਬੱਚੇ ਕਿੱਥੋਂ ਅਫੋਰਡ ਕਰਨਗੇ?
ਰੈਂਟ ਵਧ ਰਹੇ ਨੇ, ਸਹੀ ਗੱਲ ਹੈ ਜੀ। ਤੁਹਾਨੂੰ ਕਿਵੇਂ ਲੱਗਿਆ ਜੀ canada ਜੀ 2 ਸਾਲਾਂ ਦੇ ਵਿੱਚ ਹੀ?
ਬਹੁਤ ਵਧੀਆ ਲੱਗਾ।
ਇੰਡੀਆ ਦੇ ਹਿਸਾਬ ਨਾਲ, ਪੰਜਾਬ ਨੰਗਲ ਡੈਮ ਦੇ ਹਿਸਾਬ ਨਾਲ ਤੁਹਾਨੂੰ ਕੀ ਫਰਕ ਲੱਗ ਰਿਹਾ ਜੀ?
ਤੇ ਨੰਗਲ ਡੈਮ ਵੀ ਬਹੁਤ ਵਧੀਆ ਹੈ, ਖੁੱਲੀ ਡੁੱਲੀ ਜਗ੍ਹਾ ਹੈ, ਉੱਥੇ ਵੀ ਸਭ ਕੁਝ ਹੈਗਾ, ਬਟ ਇੱਥੇ ਥੋੜਾ ਪੋਲੂਸ਼ਨ ਫ੍ਰੀ ਲੱਗਦਾ ਹੈ।
ਹਾਂਜੀ। ਹਾਂਜੀ।
ਆਕਸੀਜਨ ਲੈਵਲ ਸਾਡਾ ਆਪਣਾ ਵੱਧ ਗਿਆ।
ਸਿਹਤ ਲਈ ਠੀਕ ਹੈ। ਦਵਾਈਆਂ ਕਈ ਕਾਫੀ ਬੰਦਿਆਂ ਤੋਂ ਮੈਂ ਸੁਣਦਾ ਹੁੰਦਾ ਕਿ ਦਵਾਈਆਂ ਛੁੱਟ ਜਾਂਦੀਆਂ ਇੱਥੇ ਆ ਕੇ।
ਸਿਹਤ ਵਾਸਤੇ ਦਵਾਈਆਂ ਛੁੱਟ ਜਾਂਦੀਆਂ, ਮੇਰੀ ਬੀਪੀ ਦੀ ਦਵਾਈ ਛੁੱਟ ਗਈ ਤੇ
ਹਾਂਜੀ ਹਾਂਜੀ,
ਅੱਛਾ, ਤੁਸੀਂ ਬੀਪੀ ਦੀ ਦਵਾਈ ਨਹੀਂ ਲੈਂਦੇ। ਇਹ ਕਾਮਨ ਪ੍ਰੋਬਲਮ ਹੁੰਦੀ ਹੈ ਜ਼ਿਆਦਾ ਕਰਕੇ ਅੱਜ ਕੱਲ ਤੇ ਬੱਚਿਆਂ ਨੂੰ ਵੀ ਇਹ ਪ੍ਰੋਬਲਮ ਆ ਰਹੀ ਹੈ ਜੀ, ਬੀਪੀ ਵੱਧ ਰਹੇ ਨੇ, ਕਿਸੇ ਦੇ ਘਟ ਰਹੇ ਨੇ।
ਵਾਕ ਵਗੈਰਾ ਕਰ ਲਈਦੀ ਉਹਦੇ ਨਾਲ। ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਕੀ ਸੁਜੈਸ਼ਨ ਦੇਣਾ ਚਾਹੁੰਦੇ ਹੋ ਖਾਸ ਕਰਕੇ ਲੜਕੀਆਂ ਲਈ, ਜਿਹੜੇ 17 18 ਸਾਲ ਦੇ ਲੜਕੀਆਂ ਨੂੰ ਭੇਜ ਰਹੇ ਨੇ ਪੇਰੈਂਟਸ ਬਾਹਰ, ਉਹਨਾਂ ਨੂੰ ਭੇਜਣਾ ਚਾਹੀਦਾ ਜਾਂ ਨਹੀਂ ਭੇਜਣਾ ਚਾਹੀਦਾ?
ਮੇਰੇ ਹਿਸਾਬ ਨਾਲ ਤਾਂ ਨਹੀਂ। ਮੈਂ ਤਾਂ ਉੱਥੇ ਵੀ ਸਭ ਨੂੰ ਮਨਾ ਕਰਦੀ ਕਿ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਭੇਜੋ ਜੇ ਬੱਚੇ ਭੇਜਣੇ ਬਾਹਰ, ਕਿਉਂਕਿ ਇੱਕ ਤਾਂ ਕੰਮ ਨਹੀਂ ਮਿਲਦਾ, ਇੱਕ ਇੰਨੇ ਛੋਟੇ ਬੱਚਾ ਮੈਂਟਲੀ ਡਿਸਟਰਬ ਹੋ ਜਾਂਦਾ ਹੈ।
ਠੀਕ ਹੈ ਜੀ। ਮੈਂਟਲੀ ਡਿਸਟਰਬ ਹੁੰਦਾ ਮੇਨ ਕਾਰਨ। ਅੱਜ ਕੱਲ ਆਪਾਂ ਦੇਖਦੇ ਹਾਂ ਹਰ ਦੂਜੇ ਦਿਨ ਛੱਡ ਕੇ 2 ਜਾਂ 4 ਸੁਸਾਈਡ ਹੋਏ ਹੁੰਦੇ ਨੇ, ਉਹਦਾ ਕਾਰਨ ਵੀ ਨਹੀਂ ਪਤਾ ਲੱਗ ਰਿਹਾ ਕਿ ਕੀ ਮੇ ਵੀ ਕੰਮ ਨਹੀਂ ਮਿਲ ਰਿਹਾ।
ਸੁਸਾਈਡਸ ਹੋਏ। ਕਾਰਨ ਇਹੀ ਹੈ, ਬੱਚਿਆਂ ਕੋਲ ਕੰਮ ਨਹੀਂ ਹੈਗਾ, ਪਿੱਛੋਂ ਲੋਨ ਲੈ ਕੇ ਚੱਕ ਕੇ ਆਏ ਹੁੰਦੇ ਬੱਚੇ, ਕਈ ਬੱਚੇ ਲੋਨ ਲੈ ਕੇ ਵੀ ਆਏ ਹੁੰਦੇ, ਉਹਨਾਂ ਨੂੰ ਹੁੰਦਾ ਕਿ ਕਿੱਦਾਂ ਅਸੀਂ ਹੁਣ ਕਰਾਂਗੇ ਜਾਂ।
ਠੀਕ ਹੈ ਜੀ।
ਉਲਟਾ ਮਾਂ ਪਿਓ ਪ੍ਰੈਸ਼ਰ ਪਾਉਂਦੇ ਸਾਨੂੰ ਕਿ ਕੁਛ ਭੇਜੋ।
ਕੁਝ ਭੇਜੋ। ਮੇਨ ਚੀਜ਼ ਇਹ ਵੀ ਹੋ ਜਾਂਦੀ ਹੈ ਜਦੋਂ ਆਪਾਂ ਬਾਹਰ ਆ ਗਏ ਤੇ ਪੇਰੈਂਟਸ ਨੂੰ ਵੀ ਉਮੀਦ ਹੋ ਜਾਂਦੀ ਵੀ ਬੱਚਾ ਸਾਡਾ ਕਮਾਉਣ ਲੱਗ ਪਿਆ, ਕੁਝ ਭੇਜੂਗਾ।
ਪੇਰੈਂਟਸ ਸਮਝਦੇ ਪਤਾ ਨਹੀਂ ਡਾਲਰ ਟ੍ਰੇਡ ਨੂੰ ਲੱਗਦੇ ਪਏ ਆ।
ਹੈਗੇ ਕੀ ਹੈ ਜੀ?
ਇੱਥੇ ਬਹੁਤ ਇਨਕਮ ਹੈਗੀ, ਜਿੱਦਾਂ ਕੋਈ ਹੈਂਡ ਟੂ ਮਾਊਥ ਆਦਮੀ ਇੱਥੇ ਵੀ।
ਹਾਂਜੀ, ਉਹ ਜਿਵੇਂ ਪਹਿਲਾਂ ਹੁੰਦੀ ਸੀ ਕਹਿੰਦੇ ਕਮਾਈ ਵਧੀਆ ਸੀ, ਬਟ ਹੁਣ ਦੇ ਹਾਲਾਤ ਦੇ ਹਿਸਾਬ ਨਾਲ ਇੱਥੇ ਖਰਚੇ ਜ਼ਿਆਦਾ ਨੇ।
ਖਰਚੇ ਇਹ ਜ਼ਿਆਦਾ ਹੋ ਗਈ ਨਾ ਜੀ।
ਤੇ ਖਰਚਿਆਂ ਦੀ ਗੱਲ ਹੋਈ, ਤੁਹਾਡੇ ਹਿਸਾਬ ਨਾਲ ਕਿੰਨਾ ਕੁ ਮਿਨੀਮਮ ਖਰਚਾ ਇੱਥੇ, ਕਿੰਨੇ ਕੁ ਡਾਲਰ ਦਾ ਖਰਚਾ ਹੋ ਜਾਂਦਾ ਜੀ? ਲਗਭਗ ਵੀ 1000 2000 ਡਾਲਰ ਤੱਕ ਖਰਚੇ ਹੈਗੇ ਨੇ ਜੀ।
ਦੇਖੋ ਜੀ, ਘਰ ਲਵਾਂਗੇ 2,500-3,000 ਤੋਂ ਘੱਟ ਘਰ ਨਹੀਂ ਮਿਲਦਾ, ਰੈਂਟ ਲਵਾਂਗੇ ਆਪਾਂ, ਬੇਸਮੈਂਟ ਲਵਾਂਗੇ 1500 ਘੱਟ ਨਹੀਂ ਹੈ ਨਹੀਂ।
ਰੈਂਟਲ ਜੀ। 15 1800 ਜੀ। ਠੀਕ ਹੈ ਜੀ।
ਉਹ ਮੁਸ਼ਕਿਲ ਹੈ, ਜਿਹੜਾ ਬੱਚਾ ਕਮਾਈ ਇਨਕਮ ਜਿਹਦੀ ਉਨੀ ਕੁ ਕਿੱਥੋਂ ਖਰਚਾ ਕਰੇਗਾ?
ਅੱਜ ਕੱਲ ਨਾਰਮਲੀ ਪੇ ਰੇਟ ਵੀ ਕਿਸੇ ਨੂੰ 10 ਤੋਂ ਕਮ ਮਿਲਦਾ, ਕਿਸੇ ਨੂੰ 11 ਤੇ।
ਗਰੋਸਰੀ ਮਹਿੰਗੀ, ਫਿਰ ਉਸ ਹਿਸਾਬ ਨਾਲ ਜਿਸ ਤਰ੍ਹਾਂ ਪਾਪੂਲੇਸ਼ਨ ਵੱਧ ਰਹੀ ਹੈ, ਮੁਸ਼ਕਿਲ ਹੋ ਰਹੀ ਨਾ ਬੱਚਿਆਂ ਵਾਸਤੇ।
ਗਰੋਸਰੀ ਮਹਿੰਗੀ ਹੈ ਜੀ। ਜੀ, ਸਹੀ ਗੱਲ ਹੈ ਜੀ। ਸੋ ਮੁੱਕਦੀ ਗੱਲ ਇਹ ਹੈ ਕਿ ਜੇਕਰ ਬੱਚਿਆਂ ਨੇ ਆਣਾ ਹੈ ਇੱਥੇ ਤੇ ਗ੍ਰੈਜੂਏਸ਼ਨ ਕਰਕੇ ਆਣ, ਸਮਝ ਲੈ ਕੇ ਆਣ, ਵੀ ਥੋੜੀ ਜੀ ਮੈਂਟਲੀ ਸਟੇਬਲ ਹੋਣ, ਜੋ ਇੱਥੇ ਉੱਤੇ ਥੱਲੇ ਹੁੰਦੀ ਹੈ ਉਹਨੂੰ ਸਾਂਭਣ ਜੋਗੇ ਹੋ ਜਾਣ।
ਜੀ। ਜੀ ਜੀ।
ਸੋ ਬਹੁਤ ਵਧੀਆ ਲੱਗਿਆ ਜੀ ਗੱਲ ਕਰਕੇ। ਸੋ ਐਦਾਂ ਹੀ ਆਪਾਂ ਕਿਸੇ ਹੋਰ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।